ਅੱਜ ਫਿਰ ਪਹੁੰਚੇ ਹਾਂ ਜੀ ਪੰਨਾ ਸਿੰਘ ਪਕੌੜੇ ਵਾਲੇ ਸਾਹਨੇਵਾਲ ਦੇ ਵਿੱਚ।
ਜਿਹੜੇ ਪੰਨਾ ਸਿੰਘ ਹੈਗੇ ਆ, ਉਹ ਮੇਰੇ ਦਾਦਾ ਜੀ ਨੇ, ਜੋ ਕਿ ਓਮ ਪ੍ਰਕਾਸ਼ ਜੀ ਆ, ਮੇਰੇ ਪਿਤਾ ਜੀ ਨੇ।
ਜੀ। ਚਟਨੀ ਦਾ ਕਾਫੀ ਮਸ਼ਹੂਰ ਜ਼ਿਕਰ ਕੀਤਾ ਜਾਂਦਾ ਹੈ। ਜਿਹੜੀ ਚਟਨੀ ਹੈ ਕਿਸ ਤਰੀਕੇ ਨਾਲ ਜਿਹੜੀ ਬਣਾਈ ਜਾਂਦੀ ਹੈ, ਕਿਉਂਕਿ ਲੋਕ ਚਟਨੀ ਨਾਲ ਸਵਾਦ ਜਿਹੜਾ ਖਾਂਦੇ ਨੇ, ਟੇਸਟ ਬੜਾ ਵਧੀਆ ਆਉਂਦਾ ਵਾ। ਕਿਸ ਤਰੀਕੇ ਨਾਲ ਚਟਨੀ ਜਿਹੜੀ ਬਣਾਈ ਜਾਂਦੀ ਹੈ? ਪਹਿਲਵਾਨ ਦੀ ਹੱਟੀ, ਪੰਨਾ ਸਿੰਘ ਪਕੌੜੇ ਵਾਲੇ, ਤਾਂ ਪਹਿਲਵਾਨ ਦੀ ਹੱਟੀ ਨਾਲ ਜ਼ਿਕਰ ਕੀਤਾ ਜਾਂਦਾ ਹੈ, ਤਾਂ ਕਿਸ ਤਰ੍ਹਾਂ ਨਾਮ ਜਿਹੜਾ ਜੁੜਿਆ ਹੈ?
ਇਹ ਜੀ ਮੇਰੇ ਪਾਪਾ ਜੀ ਟੀਵੀ 'ਚ ਆਉਂਦੇ ਹੁੰਦੇ ਸੀਗੇ, ਛਨਕਾਟਾ ਜਸਵਿੰਦਰ ਭੱਲਾ, ਬਾਲ ਮੁਕੰਦ ਸ਼ਰਮਾ ਜੀ ਨਾਲ, ਲਿਸ਼ਕਾਰਾ ਚੈਨਲ 'ਚ ਆਉਂਦੇ ਸੀ, ਦੂਰਦਰਸ਼ਨ 'ਚ ਆਉਂਦੇ ਸੀ।
ਜੀ ਜੀ।
ਉਹਨਾਂ ਨਾਲ ਫਿਰ ਇਹਨਾਂ ਨੇ ਪਿੱਛੇ ਪਹਿਲਵਾਨ ਜੀ ਬੁਲਾਉਣ ਲੱਗ ਗਏ ਪੌਂਪੀ। ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਸਾਡੇ ਦਾਦਾ ਜੀ, ਸਾਡੇ ਪਿਤਾ ਜੀ, ਸਭ ਦਾ ਨਾਮ ਪੁੱਛਦੇ ਆ, ਹਾਂਜੀ, ਉਹਨਾਂ ਦੇ ਬੱਚੇ ਆ ਜੀ, ਸਾਨੂੰ ਬਹੁਤ ਖੁਸ਼ੀ ਮਹਿਸੂਸ ਹੁੰਦੀ।
ਠੀਕ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ। ਅੱਜ ਫਿਰ ਪਹੁੰਚਿਆ ਜੀ ਪੰਨਾ ਸਿੰਘ ਪਕੌੜੇ ਵਾਲੇ ਸਾਹਨੇਵਾਲ ਦੇ ਵਿੱਚ। ਜਦੋਂ ਵੀ ਲੁਧਿਆਣੇ ਦੇ ਵਿੱਚ ਜਾਂਦੇ ਹਾਂ ਤਾਂ ਗਿੱਲ ਰੋਡ ਦੇ ਵਿੱਚ ਮਸ਼ਹੂਰ ਇੱਕ ਦੁਕਾਨ ਜਿਹੜੀ ਪੰਨਾ ਸਿੰਘ ਪਕੌੜੇ ਵਾਲੇ ਦੇ ਨਾਮ ਤੇ, ਜੋ ਕਿ ਪਹਿਲਵਾਨ ਦੀ ਹੱਟੀ ਵਜੋਂ ਵੀ ਨਾਮ ਜਾਣਿਆ ਜਾਂਦਾ ਹੈ। ਅੱਜ ਸਾਡੇ ਵਿਚਕਾਰ ਮੌਜੂਦ ਨੇ ਦਿਲਦਾਰ ਬੱਗਾ ਜੀ। ਪਹਿਲਾਂ ਮੈਂ ਤੁਹਾਨੂੰ ਤਸਵੀਰਾਂ ਦਿਖਾ ਦੇਵਾਂ ਕਿ ਪੰਨਾ ਸਿੰਘ ਪਕੌੜੇ ਵਾਲਾ ਔਰ ਉਸਦੇ ਨਾਲ ਹੀ ਜਿਹੜੀ ਤਸਵੀਰ ਹੈ ਓਮ ਪ੍ਰਕਾਸ਼, ਜਿਹੜੇ ਸਰਦਾਰ ਪੰਨਾ ਸਿੰਘ ਪਕੌੜੇ ਵਾਲੇ ਨੇ, ਜਿਨ੍ਹਾਂ ਨੇ ਇੱਕ ਪੰਨਾ ਸਿੰਘ ਪਕੌੜੇ ਵਾਲੇ ਦੀ ਨਾਮ ਦੇ ਆਪਣੇ ਨਾਮ ਤੋਂ ਜਿਹੜੀ ਮਸ਼ਹੂਰ ਇੱਕ ਦੁਕਾਨ ਸ਼ੁਰੂ ਕੀਤੀ ਸੀ ਪਕੌੜਿਆਂ ਦੇ ਨਾਂ ਤੇ। ਉਹਨਾਂ ਦੇ ਬੇਟੇ ਓਮ ਪ੍ਰਕਾਸ਼ ਜੀ ਨੇ ਵੀ ਜਿਹੜੀ ਕਾਫੀ ਦੁਕਾਨ ਚਲਾਈ ਹੈ ਤੇ ਉਹਨਾਂ ਦੇ ਬੇਟੇ ਸਾਡੇ ਵਿਚਕਾਰ ਮੌਜੂਦ ਨੇ ਦਿਲਦਾਰ ਬੱਗਾ ਜੀ। ਆਪਾਂ ਗੱਲਬਾਤ ਕਰ ਲੈਂਦੇ ਹਾਂ। ਹਾਂ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਸਵਾਗਤ ਹੈ ਤੁਹਾਡਾ ਪਹਿਲਾਂ ਚੈਨਲ ਦੇ ਵਿੱਚ। ਤੇ ਆਪਾਂ ਪਹਿਲਾਂ ਵੀ ਗੱਲਬਾਤ ਕੀਤੀ ਸੀ ਕਿ ਪੰਨਾ ਸਿੰਘ ਪਕੌੜੇ ਵਾਲੇ ਲੁਧਿਆਣਾ ਦੇ ਵਿੱਚ ਕਾਫੀ ਮਸ਼ਹੂਰ ਨੇ। ਪਹਿਲਾਂ ਕਿ ਤੁਸੀਂ ਦੱਸ ਸਕਦੇ ਹੋ ਕਿ ਜਿਹੜੇ ਪੰਨਾ ਸਿੰਘ ਪਕੌੜੇ ਵਾਲੇ ਤੁਹਾਡੇ ਕਿਸ ਤਰ੍ਹਾਂ ਦੇ ਰਿਸ਼ਤਾ ਸੀਗਾ ਨਾਲ?
ਜਿਹੜੇ ਪੰਨਾ ਸਿੰਘ ਹੈਗੇ ਆ, ਉਹ ਮੇਰੇ ਦਾਦਾ ਜੀ ਨੇ, ਜੋ ਕਿ ਓਮ ਪ੍ਰਕਾਸ਼ ਜੀ ਆ, ਮੇਰੇ ਪਿਤਾ ਜੀ ਨੇ।
ਜੀ। ਤੇ ਉਹਨਾਂ ਦੇ ਤੁਸੀਂ ਬੇਟੇ ਦਿਲਦਾਰ ਬੱਗਾ।
ਜੀ ਜੀ, ਮੈਂ ਓਮ ਪ੍ਰਕਾਸ਼ ਜੀ।
ਕਾਫੀ ਲੰਬੇ ਸਮੇਂ ਤੋਂ ਜਿਹੜੀ ਲੁਧਿਆਣੇ ਦੇ ਵਿੱਚ ਵੀ ਦੁਕਾਨ ਤੁਹਾਡੀ ਓਪਨ ਕੀਤੀ ਗਈ ਹੈ। ਕਿੰਨੇ ਲੰਬੇ ਸਮੇਂ ਤੋਂ ਜਿਹੜੀ ਦੁਕਾਨ ਆ ਉੱਥੇ ਚੱਲ ਰਹੀ ਹੈ?
ਇਹ ਜਿਹੜੀ ਸਾਡੀ ਦੁਕਾਨ ਆ ਜੀ, 60 ਤੋਂ 70 ਸਾਲ ਪੁਰਾਣੀ ਦੁਕਾਨ ਆ ਜੀ।
ਸ਼ੁਰੂਆਤੀ ਦੌਰ ਦੇਖਿਆ ਜਾਵੇ ਤਾਂ ਮਤਲਬ ਕਿਸ ਤਰੀਕੇ ਨਾਲ, ਕਿਉਂਕਿ ਪੰਨਾ ਸਿੰਘ ਪਕੌੜੇ ਵਾਲੇ ਨਾਮ ਜਿਹੜਾ ਹੈ ਪੰਨਾ ਸਿੰਘ ਪਕੌੜੇ ਵਾਲੇ, ਕੀ ਜਿਹੜੀ ਸ਼ੁਰੂਆਤੀ ਦੌਰ ਸੀ ਕਿਸ ਤਰ੍ਹਾਂ ਦਾ ਰਿਹਾ ਸੀ ਕਿ ਪਕੌੜਿਆਂ ਦੇ ਇੱਕ ਜਿਹੜਾ ਆਪਾਂ ਬਣਾ ਕੇ ਸ਼ੁਰੂ ਕੀਤੀ ਗਈ ਸੀਗੀ?
ਇਹ ਸਟਾਰਟਿੰਗ ਤੋਂ ਮੇਰੇ ਦਾਦਾ ਜੀ, ਮੇਰੇ ਪਿਤਾ ਜੀ ਸ਼੍ਰੀ ਓਮ ਪ੍ਰਕਾਸ਼ ਜੀ, ਬਾਕੀ ਮੇਰੇ ਚਾਚਾ ਜੀ, ਉਹਨਾਂ ਸਾਰਿਆਂ ਨੇ ਮਿਲ ਕੇ ਕੰਮ ਸ਼ੁਰੂ ਕੀਤਾ ਸੀਗਾ ਜੀ ਗਿੱਲ ਰੋਡ ਤੇ।
ਤੇ ਅੱਜ ਉਹੀ ਸੇਮ ਕੁਆਲਿਟੀ ਤੁਸੀਂ ਸਾਹਨੇਵਾਲ ਦੇ ਵਿੱਚ ਲੈ ਕੇ ਆਏ ਹੋ। ਸਾਹਨੇਵਾਲ ਚੌਂਕ ਦੇ ਵਿੱਚ ਪੰਨਾ ਸਿੰਘ ਪਕੌੜੇ ਵਾਲੇ ਦੇ ਨਾਮ ਤੇ ਜਿਹੜੀ ਸ਼ਾਪ ਖੁੱਲੀ ਹੈ, ਕਿ ਉਸੇ ਤਰ੍ਹਾਂ ਦੀ ਕੁਆਲਿਟੀ ਸਾਹਨੇਵਾਲ ਦੇ ਵਿੱਚ ਮੌਜੂਦ ਹੈ?
ਹਾਂ, ਤੁਹਾਨੂੰ ਸੇਮ ਕੁਆਲਿਟੀ ਤੁਹਾਨੂੰ ਉੱਥੇ ਦੀ ਤੇ ਇੱਥੇ ਦੀ ਮਿਲੇਗੀ ਤੁਹਾਨੂੰ।
ਇਸ ਦੇ ਨਾਲ ਆਪਾਂ ਜ਼ਿਕਰ ਕਰ ਲੈਂਦੇ ਹਾਂ ਕਿ ਕਾਫੀ ਲੰਬੇ ਸਮੇਂ ਤੋਂ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਤੁਹਾਡੇ ਦਾਦਾ ਜੀ ਪੰਨਾ ਸਿੰਘ ਜੀ ਔਰ ਤੁਹਾਡੇ ਫਾਦਰ ਸਾਹਿਬ ਓਮ ਪ੍ਰਕਾਸ਼ ਜੀ ਔਰ ਉਸ ਤੋਂ ਬਾਅਦ ਤੁਸੀਂ ਹੋ, ਤਾਂ ਕਾਫੀ ਲੰਬੇ ਸਮੇਂ ਤੋਂ ਬਾਅਦ ਸਾਹਨੇਵਾਲ ਦੇ ਵਿੱਚ ਜਿਹੜੀ ਦੁਕਾਨ ਖੋਲ੍ਹੀ ਹੈ, ਕਾਰਨ ਕੀ ਇਤਨਾ ਡਿਫਰੈਂਸ ਜਿਹੜਾ ਹੋਇਆ?
ਇਹ ਐਵੇਂ ਜੀ, ਪਹਿਲਾਂ ਅਸੀਂ ਛੋਟੇ ਛੋਟੇ ਹੁੰਦੇ ਸਾਨੂੰ ਉਦੋਂ ਇੰਨੇ ਧਿਆਨ ਨਹੀਂ ਹੁੰਦਾ ਸੀ। ਜਿਵੇਂ ਜਿਵੇਂ ਲੋਕਾਂ ਦੀ ਡਿਮਾਂਡ ਆਈ ਕਿ ਸਾਹਨੇਵਾਲ ਵੀ ਬ੍ਰਾਂਚ ਸ਼ੁਰੂ ਕਰੋ, ਫਿਰ ਅਸੀਂ ਇਹ ਆਪਣੀ ਬ੍ਰਾਂਚ ਖੋਲ੍ਹੀ, ਪੰਨਾ ਸਿੰਘ ਪਕੌੜੇ ਵਾਲੇ, ਪਹਿਲਵਾਨ ਦੀ ਹੱਟੀ।
ਜੀ, ਹੋਰ ਕਿਹੜੀ ਕਿਹੜੀ ਜਗ੍ਹਾ ਤੇ ਆਪਣੀ ਜਿਹੜੀ ਬ੍ਰਾਂਚ ਹੈ ਨਾ?
ਜਿਹੜੀ ਸਾਡੇ ਤੋਂ ਦਾਦਾ ਜੀ ਹੋਣਾਂ, ਚਾਚਾ ਦੀ ਬ੍ਰਾਂਚ ਹੈ, ਗਿੱਲ ਰੋਡ ਤੇ ਹੈ ਜੀ।
ਹਾਂਜੀ।
ਇੱਕ ਬਸੰਤ ਪਾਰਕ ਹੈ, ਇੱਕ ਚੰਡੀਗੜ੍ਹ ਰੋਡ ਤੇ ਹੈ ਜੀ।
ਤੇ ਉੱਥੇ ਵੀ ਸੇਮ ਇਦਾਂ ਦੀ ਕੁਆਲਿਟੀ, ਇਦਾਂ ਦੇ ਪ੍ਰੋਡਕਟ ਜਿਹੜੇ ਮਤਲਬ ਅਵੇਲੇਬਲ ਨੇ?
ਤੁਹਾਨੂੰ ਉਹ ਸੇਮ ਹੀ ਪ੍ਰੋਡਕਟ ਮਿਲਣਗੇ, ਸਾਰੀ ਕੁਆਲਿਟੀ ਸੇਮ ਮਿਲੇਗੀ।
ਕੀ ਕੀ ਚੀਜ਼ ਹੈ ਜਿਹੜੀ ਆਪਣੇ ਸਾਹਨੇਵਾਲ ਚੌਂਕ ਦੇ ਵਿੱਚ ਇੱਥੇ ਹੈਗੀ ਚੀਜ਼ ਹੈ?
ਤੁਹਾਨੂੰ ਇੱਥੇ ਜੀ ਪਨੀਰ ਪਕੌੜਾ ਮਿਲੇਗਾ, ਸਪੈਸ਼ਲ ਪਨੀਰ ਪਕੌੜਾ ਮਿਲੇਗਾ, ਦਹੀਂ ਭੱਲੇ ਮਿਲਣਗੇ ਜੀ, ਬ੍ਰੈਡ ਪਕੌੜਾ ਮਿਲੇਗਾ, ਸਮੋਸਾ ਮਿਲੇਗਾ, ਛੋਲੇ ਭਟੂਰੇ ਮਿਲਣਗੇ, ਟਿੱਕੀ ਮਿਲੇਗੀ ਆਲੂ ਦੀ, ਪਾਲਕ ਦੀ, ਗੋਭੀ ਦੀ।
ਆਪਾਂ ਗੱਲ ਕਰ ਲੈਂਦੇ ਹਾਂ ਇਸ ਦੇ ਨਾਲ ਨਾਲ ਕੋਸਟ ਦੀ। ਜਿਸ ਤਰ੍ਹਾਂ ਪਹਿਲਾਂ ਵੀ ਆਪਾਂ ਜ਼ਿਕਰ ਕੀਤਾ ਸੀਗਾ ਕਿ ਕੋਸਟ ਕਿਸ ਤਰ੍ਹਾਂ ਦਾ ਇੱਥੇ ਦਾ, ਮਤਲਬ ਕਿੰਨਾ ਹਾਈ ਰੇਟ ਹੈ ਕਿ ਜ਼ਿਆਦਾ ਲੋ ਰੇਟ ਹੈ?
ਨਹੀਂ, ਸਾਡੇ ਜੈਨੂਅਨ ਰੇਟ ਹੈ ਜੀ ਸਾਰੀ ਚੀਜ਼ਾਂ ਦੀ, ਅੱਛੀ ਕੁਆਲਿਟੀ ਹੈ ਸਾਡੇ ਪ੍ਰੋਡਕਟ।
ਇਸ ਦੇ ਨਾਲ ਨਾਲ ਕਿਉਂਕਿ ਇੱਕ ਚਟਨੀ ਦਾ ਕਾਫੀ ਮਸ਼ਹੂਰ ਜ਼ਿਕਰ ਕੀਤਾ ਜਾਂਦਾ ਹੈ, ਜਿਹੜੀ ਚਟਨੀ ਹੈ ਕਿਸ ਤਰੀਕੇ ਨਾਲ ਜਿਹੜੀ ਬਣਾਈ ਜਾਂਦੀ ਹੈ, ਕਿਉਂਕਿ ਲੋਕ ਚਟਨੀ ਨਾਲ ਸਵਾਦ ਜਿਹੜਾ ਖਾਂਦੇ ਨੇ, ਟੇਸਟ ਬੜਾ ਵਧੀਆ ਆਉਂਦਾ ਵਾ, ਕਿਸ ਤਰੀਕੇ ਨਾਲ ਚਟਨੀ ਜਿਹੜੀ ਬਣਾਈ ਜਾਂਦੀ ਹੈ?
ਸਾਡੀ ਜਿਹੜੀ ਇਹ ਚਟਨੀ ਹੈ ਜੀ, ਸੇਬ ਦੀ ਚਟਨੀ ਬਣਦੀ ਹੈ ਜੀ, ਵਧੀਆ ਇਹਦੇ ਮਸਾਲੇ ਪਾਏ ਜਾਂਦੇ ਹਨ, ਵਧੀਆ ਕੁਆਲਿਟੀ ਚੀਜ਼ਾਂ ਦੀ ਬਣਦੀ ਹੈ।
ਜਿਸ ਤਰ੍ਹਾਂ ਪੰਨਾ ਸਿੰਘ ਪਕੌੜੇ ਵਾਲੇ ਨੇ, ਤਾਂ ਉਸ ਦੇ ਨਾਲ ਨਾਲ ਹੋਰ ਕਿਹੜੇ ਕਿਹੜੇ, ਜਿਸ ਤਰ੍ਹਾਂ ਤੁਸੀਂ ਲਿਖ ਕੇ ਵੀ ਲਗਾਇਆ ਹੈ ਕਿ ਦਹੀਂ ਭੱਲੇ, ਮਿਕਸ ਪਕੌੜਾ ਜਾਂ ਛੋਲੇ ਭਟੂਰੇ ਵੀ ਅਵੇਲੇਬਲ ਨੇ, ਤਾਂ ਉਹਨਾਂ ਦੇ ਰੇਟ ਵੀ ਕਿਸ ਤਰ੍ਹਾਂ ਦਾ ਨੇ?
ਸਾਡੇ ਜੈਨੂਅਨ ਰੇਟ ਹੈ ਜੀ, ਜਿਵੇਂ ਛੋਲੇ ਭਟੂਰੇ ਦੀ ਪਲੇਟ ਹੈਗੀ ਸਾਡੀ 60 ਰੁਪਏ, ਪਨੀਰ ਪਕੌੜਾ 520 ਰੁਪਏ ਹੈ ਜੀ, 90 ਰੁਪਏ ਪਾਈਆ ਮਿਕਸ ਪਕੌੜੇ ਆ, 12 ਰੁਪਏ ਦਾ ਸਮੋਸਾ ਜੀ, 25 ਰੁਪਏ ਦਾ ਬ੍ਰੈਡ ਪੀਸ ਹੈ ਜੀ।
ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਸੀਗਾ, ਪਹਿਲਾਂ ਵੀ ਡਿਸਕਸ ਕੀਤੀ ਸੀ, ਲੋਕਾਂ ਦੇ ਰੂਬਰੂ ਹੋਏ ਸੀ, ਦਰਸ਼ਕਾਂ ਦੇ ਰੂਬਰੂ ਹੋਏ ਸੀਗੇ, ਤਾਂ ਤੁਸੀਂ ਵੀ ਜਦੋਂ ਓਪਨ ਕੀਤੀ ਸੀ ਦੁਕਾਨ ਪੰਨਾ ਸਿੰਘ ਪਕੌੜੇ, ਕਿਸ ਤਰ੍ਹਾਂ ਦਾ ਰਿਸਪੌਂਸ ਰਿਹਾ ਲੋਕਾਂ ਦਾ ਹੁਣ ਤੱਕ? ਕਿਸ ਤਰ੍ਹਾਂ ਜਿਹੜੀ ਦੁਕਾਨ ਖੋਲ੍ਹੀ ਗਈ ਹੈ, ਉਸ ਤੋਂ ਬਾਅਦ ਕਿਸ ਤਰ੍ਹਾਂ ਦਾ ਰਿਹਾ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਸਾਡਾ ਇੰਨਾ ਸਾਥ ਦਿੱਤਾ, ਇੰਨਾ ਪਿਆਰ ਮਿਲਿਆ।
ਸ਼ੁਕਰੀਆ।
ਬਾਕੀ ਸਾਹਨੇਵਾਲ ਦੀ ਜਨਤਾ ਨੇ ਸਾਨੂੰ ਬਹੁਤ ਹੀ ਪਿਆਰ ਦਿੱਤਾ, ਬਹੁਤ ਹੀ ਪਿਆਰ ਦਿੱਤਾ।
ਤੇ ਕੀ ਅਪੀਲ ਕਰਦੇ ਹੋ ਦਰਸ਼ਕਾਂ ਨੂੰ, ਕਿਸ ਤਰ੍ਹਾਂ ਦੀ ਅਪੀਲ ਕਰਦੇ ਹੋ ਕਿ ਲੋਕ ਦੁਬਾਰਾ ਤੁਹਾਡੇ ਨਾਲ ਹੋਰ ਇੱਥੇ ਪਹੁੰਚ ਸਕਣ?
ਅਸੀਂ ਸਾਹਨੇਵਾਲ ਨਿਵਾਸੀਆਂ ਨੂੰ ਸਭ ਨੂੰ ਇੱਕ ਵਾਰੀ ਹੱਥ ਜੋੜ ਕੇ ਫੇਰ ਬੇਨਤੀ ਕਰਾਂ, ਜਿਵੇਂ ਤੁਸੀਂ ਸਾਨੂੰ ਪਿਆਰ ਦਿੱਤਾ, ਇਸ ਤੋਂ ਹੀ ਬਾਅਦ ਸਾਨੂੰ ਪਿਆਰ ਦਿੰਦੇ ਰਹੋ, ਆਸ਼ੀਰਵਾਦ ਆਪਣਾ ਦਿੰਦੇ।
ਜੀ ਬਿਲਕੁਲ। ਆਪਾਂ ਇੱਕ ਜਿਸ ਤਰ੍ਹਾਂ ਜ਼ਿਕਰ ਕੀਤਾ ਸੀ, ਤੁਸੀਂ ਪਹਿਲਾਂ ਵੀ ਸਾਨੂੰ ਦੱਸਿਆ ਸੀਗਾ ਕਿ ਪਹਿਲਵਾਨ ਦੀ ਹੱਟੀ, ਪੰਨਾ ਸਿੰਘ ਪਕੌੜੇ ਵਾਲੇ, ਤਾਂ ਪਹਿਲਵਾਨ ਦੀ ਹੱਟੀ ਨਾਲ ਜ਼ਿਕਰ ਕੀਤਾ ਜਾਂਦਾ ਹੈ, ਤਾਂ ਕਿਸ ਤਰ੍ਹਾਂ ਨਾਮ ਜਿਹੜਾ ਜੁੜਿਆ ਹੈ?
ਇਹ ਜੀ ਮੇਰੇ ਪਾਪਾ ਜੀ ਟੀਵੀ 'ਚ ਆਉਂਦੇ ਹੁੰਦੇ ਸੀਗੇ, ਛਨਕਾਟਾ ਵਿੱਚ ਜਸਵਿੰਦਰ ਭੱਲਾ, ਬਾਲ ਮੁਕੰਦ ਸ਼ਰਮਾ ਜੀ ਨਾਲ, ਲਿਸ਼ਕਾਰਾ ਚੈਨਲ 'ਚ ਆਉਂਦੇ ਸੀ, ਦੂਰਦਰਸ਼ਨ 'ਚ ਆਉਂਦੇ ਸੀ।
ਜੀ ਜੀ।
ਉਹ ਨਾਲ ਫਿਰ ਇਹਨਾਂ ਨੇ ਪਿੱਛੇ ਪਹਿਲ ਭਲਵਾਨ ਜੀ ਬੁਲਾਉਣ ਲੱਗ ਗਏ, ਪੌਂਪੀ ਜੀ, ਇਹਦੇ ਕਰਕੇ ਫਿਰ ਇਹਨਾਂ ਨੂੰ ਪਹਿਲਵਾਨ ਦੀ ਹੱਟੀ।
ਓਕੇ, ਮਤਲਬ ਤੁਹਾਡੇ ਫਾਦਰ ਸਾਹਿਬ ਜਿਹੜੇ ਛਨਕਾਟਿਆਂ ਦੇ ਵਿੱਚ ਕੰਮ ਕਰਦੇ ਸੀ ਜਸਵਿੰਦਰ ਭੱਲਾ ਜੀ ਨਾਲ, ਹੈ ਨਾ?
ਜੀ, ਜੀ, ਜੀ।
ਤਾਂ ਕਿਹੜੀ ਕਿਹੜੀ ਛਨਕਾਟਿਆਂ ਦੇ ਵਿੱਚ ਆਏ, ਕਿਹੜੇ ਕਿਹੜੇ ਰੋਲ ਉਹਨਾਂ ਨੇ ਨਿਭਾਏ?
ਛਨਕਾਟਾ 99, 91, 92 ਚ ਇਹ ਸਕਿੱਟਾਂ ਕਰਦੇ ਹੁੰਦੇ ਸੀ ਭੱਲਾ ਜੀ ਨਾਲ, ਬਾਲ ਮੁਕੰਦ ਸ਼ਰਮਾ ਅੰਕਲ ਜੀ ਉਹਨਾਂ ਨਾਲ। ਲਿਸ਼ਕਾਰਾ ਚੈਨਲ ਆਪਣੇ ਜਲੰਧਰ ਦੂਰਦਰਸ਼ਨ 'ਚ ਆਉਂਦੇ ਰਹੇ ਨੇ।
ਜੀ ਜੀ।
ਬਾਕੀ ਸ਼ਿੰਦਾ ਸ਼ਿੰਦਾ ਜੀ ਇਹਨਾਂ ਨੂੰ ਨਾਲ ਲੈ ਕੇ ਗਏ ਫਸਟ ਟਾਈਮ ਇਹਨਾਂ ਨੂੰ।
ਅੱਜ ਆਪਾਂ ਜੀ ਗੱਲ ਕਰ ਲੈਂਦੇ ਹਾਂ ਤੁਹਾਡੇ ਫਾਦਰ ਸਾਹਿਬ, ਤੁਹਾਡੇ ਦਾਦਾ ਜੀ, ਮਤਲਬ ਪੰਨਾ ਸਿੰਘ ਪਕੌੜੇ ਵਾਲੇ ਨੇ ਜਿਹੜਾ ਇੱਕ ਪਕੌੜੇ ਤੋਂ ਦੁਕਾਨ ਸ਼ੁਰੂ ਕਰਕੇ ਅੱਜ ਬਹੁਤ ਵਧੀਆ ਕੁਆਲਿਟੀ, ਕਿਉਂਕਿ ਸਾਰੀ ਦੁਨੀਆ ਦੇ ਵਿੱਚ ਨਾਮ ਜ਼ਿਕਰ ਕੀਤਾ ਜਾਂਦਾ ਹੈ ਪੰਨਾ ਸਿੰਘ ਪਕੌੜੇ ਵਾਲਿਆਂ ਦਾ। ਕਿਸ ਤਰ੍ਹਾਂ ਮਹਿਸੂਸ ਹੁੰਦਾ ਵਾ ਕਿ ਅੱਜ ਉਹਨਾਂ ਦੇ ਬੱਚੇ, ਉਹਨਾਂ ਦੇ ਗਾਹਾਂ ਬੱਚੇ ਅੱਜ ਖੋਲ੍ਹ ਕੇ ਬੈਠੇ ਨੇ, ਤਾਂ ਕਿਸ ਤਰ੍ਹਾਂ ਦਾ ਮਤਲਬ ਮਹਿਸੂਸ ਕਰਦੇ?
ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਸਾਡੇ ਦਾਦਾ ਜੀ, ਸਾਡੇ ਪਿਤਾ ਜੀ, ਸਭ ਦਾ ਨਾਮ ਪੁੱਛਦੇ ਆ, ਹਾਂਜੀ ਉਹਨਾਂ ਦੇ ਬੱਚੇ ਆ ਜੀ, ਸਾਨੂੰ ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ।
ਜੀ, ਕਾਫੀ ਲੋਕਾਂ ਦਾ ਰਿਸਪੌਂਸ ਮਿਲ ਰਿਹਾ ਇਸ ਚੀਜ਼ ਨੂੰ ਲੈ ਕੇ?
ਹਾਂ, ਸਾਨੂੰ ਬਹੁਤ ਹੀ ਅੱਛਾ ਰਿਸਪੌਂਸ ਮਿਲ ਰਿਹਾ ਜੀ।
ਹਾਂ, ਤੇ ਲੁਧਿਆਣੇ ਦੇ ਵਿੱਚ ਜਿਸ ਤਰ੍ਹਾਂ ਕਾਫੀ ਲੋਕ ਜ਼ਿਕਰ ਕਰਦੇ ਨੇ ਕਿ ਲੁਧਿਆਣਾ ਗਿੱਲ ਰੋਡ ਤੇ ਜਾਂਦੇ ਹਾਂ ਤਾਂ ਲੁਧਿਆਣੇ ਜਿਹੜੀ ਦੁਕਾਨ ਹੈ ਤਾਂ ਉਹੀ ਸੇਮ ਕੁਆਲਿਟੀ ਇੱਥੇ ਮਿਲਦੀ ਹੈ, ਕਿਸ ਤਰ੍ਹਾਂ ਦਾ ਲੋਕਾਂ ਦਾ?
ਕੁਆਲਿਟੀ ਸਾਡੀ ਸਾਰੀ ਦੁਕਾਨਾਂ ਦੀ ਸੇਮ ਹੀ ਹੈ ਜੀ।
ਹਾਂਜੀ।
ਬਾਕੀ ਜਿੰਨੇ ਵੀ ਕਸਟਮਰ ਆਉਂਦੇ ਆ ਸਾਹਨੇਵਾਲ ਵਾਲੇ, ਕਾਫੀ ਲੁਧਿਆਣੇ ਤੋਂ ਵੀ ਆਉਂਦੇ ਆ, ਸਾਡੇ ਮੇਨ ਜੀਟੀ ਰੋਡ ਆ, ਜੋ ਵੀ ਦੁਕਾਨ ਦਾ ਨਾਮ ਦੇਖ ਕੇ ਰੁਕਦਾ ਉਹ ਖਾ ਕੇ ਜਾਂਦਾ, ਕੁਆਲਿਟੀ ਕਹਿੰਦਾ ਬਹੁਤ ਅੱਛੀ ਕੁਆਲਿਟੀ ਦਾ।
Thank you, ਬਹੁਤ ਬਹੁਤ ਸ਼ੁਕਰੀਆ ਜੀ। ਜਿਸ ਤਰ੍ਹਾਂ ਦਰਸ਼ਕੋ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀ, ਆਪਾਂ ਪਹਿਲਾਂ ਵੀ ਇੱਥੇ ਪਹੁੰਚੇ ਸੀ, ਤਾਂ ਪਹਿਲਾਂ ਵੀ ਇਹਨਾਂ ਨਾਲ ਦਿਲਦਾਰ ਬੱਗਾ ਜੀ ਨਾਲ ਆਪਾਂ ਗੱਲਬਾਤ ਕੀਤੀ ਸੀ। ਕਾਫੀ ਲੰਬੇ ਸਮੇਂ ਤੋਂ ਜਿਹੜੀ ਦੁਕਾਨ ਹੈ ਲੁਧਿਆਣੇ ਦੇ ਵਿੱਚ ਮਸ਼ਹੂਰ ਹੈ ਇੱਕ ਪੰਨਾ ਸਿੰਘ ਪਕੌੜੇ ਵਾਲੇ ਨਾਂ 'ਤੇ, ਔਰ ਪਹਿਲਵਾਨ ਦੀ ਹੱਟੀ ਵੀ ਜ਼ਿਕਰ ਕੀਤਾ ਜਾਂਦਾ ਹੈ। ਤਾਂ ਉਹਨਾਂ ਦੇ ਬੇਟੇ ਅੱਜ ਸਾਹਨੇਵਾਲ ਚੌਂਕ ਦੇ ਵਿੱਚ ਇਹਨਾਂ ਨੇ ਇੱਕ ਪੰਨਾ ਸਿੰਘ ਪਕੌੜੇ ਵਾਲੇ ਦੇ ਨਾਮ ਤੇ ਇੱਕ ਜਿਹੜੀ ਸ਼ਾਪ ਖੋਲ੍ਹੀ ਹੈ, ਜੋ ਕਿ ਵਧੀਆ ਕੁਆਲਿਟੀ, ਬੈਸਟ ਕੁਆਲਿਟੀ ਦੇ ਪਕੌੜੇ ਜਿਹੜੇ ਅਵੇਲੇਬਲ ਨੇ ਇੱਥੇ। ਉਸ ਦੇ ਨਾਲ ਨਾਲ ਜਿਸ ਤਰ੍ਹਾਂ ਤੁਸੀਂ ਛੋਲੇ ਭਟੂਰੇ ਵੀ, ਦਹੀਂ ਭੱਲੇ ਵੀ ਇੱਥੋਂ ਦੇਖ ਸਕਦੇ ਹੋ, ਖਾ ਸਕਦੇ ਹੋ। ਵਧੀਆ ਇੱਕ ਇੱਥੋਂ ਦੀ ਜਿਹੜੀ ਚਟਨੀ ਮਸ਼ਹੂਰ ਹੈ, ਕਾਫੀ ਜ਼ਿਕਰ ਕੀਤਾ ਜਾਂਦਾ ਹੈ, ਕਾਫੀ ਜਿਹੜੀ ਚਟਨੀ ਹੈ ਸੇਬ ਦੀ ਤਰੀਕੇ ਨਾਲ ਜਿਹੜੀ ਬਣਾਈ ਜਾਂਦੀ ਹੈ ਇਹਨਾਂ ਦੇ ਵੱਲੋਂ, ਬਹੁਤ ਵਧੀਆ ਜਿਹੜਾ ਟੇਸਟ ਆਉਂਦਾ। ਮੈਂ ਫਿਰ ਤੋਂ ਅਪੀਲ ਕਰੂੰਗਾ ਸਾਰੇ ਸਾਹਨੇਵਾਲ ਵਾਸੀਆਂ ਨੂੰ, ਆਲੇ ਦੁਆਲੇ ਜਿੰਨੇ ਮੇਰੇ ਦੋਸਤ ਨੇ, ਮੇਰੇ ਜਿੰਨੇ ਦਰਸ਼ਕ ਨੇ ਦੇਖ ਰਹੇ ਨੇ ਇਸ ਮਾਧਿਅਮ ਰਾਹੀਂ, ਤਾਂ ਮੈਂ ਸਾਰਿਆਂ ਨੂੰ ਅਪੀਲ ਕਰੂੰਗਾ ਇੱਕ ਵਾਰ ਜ਼ਰੂਰ ਇੱਥੇ ਵਿਜ਼ਿਟ ਕਰੋ, ਇਹਨਾਂ ਦਾ ਜਿਹੜਾ ਹੌਸਲਾ ਅਫਜ਼ਾਈ ਜ਼ਰੂਰ ਵਧਾਓ, ਤਾਂ ਕਿ ਜੋ ਇਹ ਜਿਹੜਾ ਕਿ ਇਹਨਾਂ ਦੀ ਸ਼ੋਪ ਆ ਵਧੀਆ ਚੱਲ ਸਕੇ, ਵਧੀਆ ਉੱਚ ਬੁਲੰਦੀਆਂ ਨੂੰ ਛੂ ਸਕਣ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ, ਕੈਮਰਾਮੈਨ ਰਕੇਸ਼ ਦੇ ਨਾਲ।